ਆਗਰਾ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਤਹਿ ਦਿਲੋਂ ਸਵਾਗਤ ਹੈ ਮੈਂ ਹਾਂ ਗੁਰਪ੍ਰੀਤ ਸਿੰਘ ਗੋਫੀ ਜ਼ਿਲ੍ਹਾ ਕਰਨਤਾਂ ਦੀ ਪੁਲਿਸ ਨੂੰ ਮਿਲੀ ਵੱਡੀ ਸਫਲਤਾ ਜਿਸ ਵਿੱਚ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਜਿਨ੍ਹਾਂ ਕੋਲੋਂ ਦੋ ਪਿਸਤੌਲ ਵੀ ਬਰਾਮਦ ਕੀਤੇ ਗਏ ਮਾੜੇ ਅਸਰਾਂ ਖਿਲਾਫ ਚਲਾਈ ਗਈ ਮਹਮ ਤਹਿਤ ਸਾਰੇ ਇਲਾਕਿਆਂ ਨੂੰ ਹਦਾਇਤ ਦਿੱਤੀ ਗਈ ਹੈ ਕਿ ਨਸ਼ੇ ਪ੍ਰਤੀ ਜਾਗਰੂਕ ਹੋਰ ਹੋਵੇ ਉਸ ਖਲਾਫ ਸਖਤ ਸਖਤ ਕਾਰਵਾਈ ਕੀਤੀ ਜਾਵੇਗੀ ਜਿਹਦੇ ਚਾਦਾ ਤਰਨਤਾਰਨ ਦੀ ਪੁਲਿਸ ਨੇ ਹਰਕਤ ਵਿੱਚ ਆਉਂਦਿਆਂ ਦੋ ਵਿਅਕਤੀਆਂ ਨੂੰ ਕਾਬੂ ਕਰਕੇ ਉਹਨਾਂ ਨੂੰ ਉਹਨਾਂ ਕੋਲੋਂ ਦੋ ਪਿਸਤੌਲ ਵੀ ਬਰਾਮਦ ਕੀਤੀ ਤੇ ਉਹਨਾਂ ਕਹਿਆ ਕਿ ਰਿਮਾਂਡ ਲੈ ਕੇ ਇਹਨਾਂ ਦੀ ਪੁੱਛਗਿੱਛ ਕੀਤੀ ਜਾਵੇਗੀ ਜੋ ਕਿ ਹੋਰ ਵੀ ਖੁਲਾਸੇ ਹੋ ਸਕਦੇ ਹਨ ਕਿ ਤੁਸੀਂ ਸਾਰੇ ਜਾਣਦੇ ਹੋ ਜੀ ਕਿ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਜਾਦਵ ਜੀ ਆਈਪੀਐਸ ਤੇ ਡੀਆਈ ਸਾਹਿਬ ਹਰਮਨਬੀਰ ਸਿੰਘ ਗਿੱਲ ਤੇ ਤਰਨਤਾਰਨ ਜ਼ਿਲ੍ਹੇ ਦੇ ਐਸਐਸਪੀ ਸ਼੍ਰੀ ਸ਼ਰਿੰਦਰ ਲਾਂਬਾ ਜੀ ਆਈਪੀਐਸ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਵੇਂ ਮਾੜੇ ਅਨਸਰਾਂ ਦੇ ਖਾਸ ਕਰਕੇ ਬਰਖਲਾਬ ਸਪੈਸ਼ਲ ਮੁਹਿੰਮ ਚਲਾਈ ਗਈ ਆ ਤੇ ਉਹਨੂੰ ਕੰਟੀਨਿਊ ਕਰਦੇ ਹੋਏ ਸੀਏ ਇਨਚਾਰਜ ਪ੍ਰਭਜੀਤ ਸਿੰਘ ਉਹਨਾਂ ਵੱਲੋਂ ਦੋ ਵੱਡੇ ਗੈਂਗਸਟਰ ਨਾਲ ਰਿਲੇਟਡ ਬੰਦੇ ਜਿਹੜੇ ਪਾਕਿਸਤਾਨੋਂ ਵੈਪਰ ਮੰਗਾ ਕੇ ਅੱਗੇ ਸਪਲਾਈ ਕਰਦੇ ਸੀਗੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈ ਜੀ ਤੇ ਉਹਨਾਂ ਕੋਲੋਂ ਦੋ ਵੈਪਰ ਕਵਰ ਕੀਤੇ ਗਏ ਆ ਇਹ ਦੋਵੇਂ ਜਣੇ ਡਿਲੀਰੀ ਪਿੰਡ ਤੋਂ ਸ਼ਹਿਰ ਵੱਲੋਂ ਆ ਰਹੇ ਸੀਗੇ ਮੋਟਰਸਾਈਕਲ ਦੇ ਉੱਪਰ ਬਿਨਾਂ ਨੰਬਰ ਸੀ ਪੁਲਿਸ ਨੂੰ ਇੱਕ ਖੁਫੀਆ ਇੰਟੈਲੀਜੈਂਸ ਜ਼ਰੀਏ ਇਨਫੋਰਮੇਸ਼ਨ ਮਿਲੀ ਸੀਗੀ ਜਦੋਂ ਇਹਨਾਂ ਨੇ ਉਹਨਾਂ ਨੂੰ ਹੱਥ ਦਿੱਤਾ ਤੇ ਉਹ ਪਿੱਛੇ ਨੂੰ ਵਾਪਸ ਭੱਜਣ ਲੱਗੇ ਤੇ ਇਹਨਾਂ ਨੇ ਬੜੀ ਹੀ ਫੁਰਤੀ ਦੇ ਨਾਲ ਉਹਨਾਂ ਦੋਹਾਂ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਜਿਹੜੇ ਦੋ ਵਿਅਕਤੀ ਗ੍ਰਿਫਤਾਰ ਹੋਇਆ ਜੀ ਉਹਨਾਂ ਵਿੱਚੋਂ ਇੱਕ ਦਾ ਨਾਮ ਹੈਗਾ ਸ਼ੇਰ ਸਿੰਘ ਉਰਫ਼ ਗੋਰੀ ਪੁੱਤਰ ਜੱਸਾ ਸਿੰਘ ਵਾਸੀ ਡਲ ਥਾਣਾ ਖਾਲੜਾ ਦੂਜੇ ਦਾ ਨਾਮ ਹੈਗਾ ਸੁਖਵੀਰ ਸਿੰਘ ਉਰਫ਼ ਸੁੱਖਾ ਪੁੱਤਰ ਜਗਿੰਦਰ ਸਿੰਘ ਵਾਸੀ ਕਾਲੇਕੇ ਥਾਣਾ ਸਦਰਪੱਟੀ ਇਹ ਦੋਵੇਂ ਬੰਦੇ ਤਰਨਤਾਂ ਜ਼ਿਲ੍ਹੇ ਦੇ ਰਹਿਣ ਵਾਲੇ ਆ ਜੀ ਤੇ ਜਿਹੜਾ ਇਹਨਾਂ ਦੇ ਵਿੱਚੋਂ ਹੈਗਾ ਆ ਸੁਖਵੀਰ ਸਿੰਘ ਇਹਤੇ ਪਹਿਲਾਂ ਵੀ ਪੰਜ ਕੇਸ ਰਜਿਸਟਰ ਨੇ ਅਲੱਗ-ਅਲੱਗ ਧਾਰਾ ਦੇ ਤਹਿਤ ਐਂਡੀਪੀਏ ਸੈਕਟਰ ਦੇ ਵੀ ਨੇ ਤੇ ਮਰਡਰ ਦਾ ਵੀ ਕੇਸ ਦਰਜਾ ਤੇ ਅਸਲਾ ਐਕਟ ਦਾ ਵੀ ਕੇਸ ਰਜਿਸਟਰਡ ਆ ਜੀ ਸਰ ਕਿਹੜੇ ਗੈਂਗਸਟਰ ਨਾਲ ਲਿੰਕ ਭਾਈ ਇਹ ਪਾਕਿਸਤਾਨ ਦੇ ਵਿੱਚੋਂ ਇਹਨਾਂ ਨੇ ਸਮਗਲਿੰਗ ਕੀਤੀ ਸੀਗੀ ਸਾਰੇ ਦੋਵੇਂ ਵੈਪਨਾਂ ਦੀ ਜਿਹੜੀ ਤੁਸੀਂ ਕਰ ਰਹੇ ਹੋ ਅੱਗੇ ਉਹ ਇਨਫਰਮੇਸ਼ਨ ਅਸੀਂ ਤੁਹਾਡੇ ਨਾਲ ਥੋੜੇ ਦਿਨਾਂ ਵਿੱਚ ਸ਼ੇਅਰ ਕਰ ਲਾਂਗੇ ਅੱਜ ਇਹਨਾਂ ਦਾ ਰਿਮਾਂਡ ਲਾਂਗੇ ਆਫਟਰ ਰਿਮਾਂਡ ਤਾਨੂੰ ਦੱਸ ਦਾਂਗੇ ਕਿ ਕਿ ਇਥੋਂ ਵਾਲੇ ਕਿਹੜੇ ਗੈਂਗਸਟਰ ਦੇ ਨਾਲ ਰਿਲੇਟਡ ਸੀਗੇ ਜੀ ਇਹਨਾਂ ਦੇ ਉੱਪਰ ਮੁਕੱਦਮਾ ਨੰਬਰ 271 ਅਹੀਂ ਖਾਲੜਾ ਥਾਣੇ ਦੇ ਵਿੱਚ ਦਰਜ ਕਰ ਦਿੱਤਾ ਹੈ ਜੀ ਸਰ ਅੱਗੇ ਵੀ ਕੋਈ ਤੁਹਾਨੂੰ ਕੰਸਾਈਨਮੈਂਟ ਮੰਗਾ ਚੁੱਕਾ ਜਾਂ ਸਪਲਾਈ ਕਰਨ ਦਾ ਕੰਮ ਕਰਦੇ ਇਸ ਸਪਲਾਈ ਕਰਦੇ ਸੀਗੇ ਜਿਹੜਾ ਸੁਖਵੀਰ ਸਿੰਘ ਸੀਗਾ ਜੀ ਤੁਹਾਨੂੰ ਦੱਸਿਆ ਉੱਤੇ ਟੋਟਲ 5 ਕੇਸ ਪਹਿਲਾਂ ਰਜਿਸਟਰ ਨੇ ਇੱਕ ਆਰਮੈਟ ਦਾ ਕੇਸ ਦਰਜਾ ਐਨਡੀਬੀਆ ਐਕਟ ਦੇ ਕੇਸ ਦਰਜਾ ਤੇ ਇੱਕ ਮਰਡਰ ਦਾ ਕੇਸ ਵੀ ਦਰਜਾ ਉਹਦੇ ਉੱਤੇ ਸਰ ਕੀ ਇਹਨੇ ਪਹਿਲੋ ਕੀ ਮਾਮਲੇ ਨੇ ਦਰਜ ਹੈ ਕਿਵੇਂ ਹੁਣ ਪਾਕਿਸਤਾਨ ਦੇ ਨਾਲ ਇਹਨਾਂ ਦੇ ਲਿੰਕ ਕਿਸ ਤਰ੍ਹਾਂ ਅਕਸਰ ਪਹੁੰਚਦੇ ਕੀ ਜਿਹੜੇ ਇੱਥੇ ਬੈਠੇ ਆ ਪਾਕਿਸਤਾਨ ਦੇ ਨਾਲ ਇੱਥੇ ਇਹ ਤੁਸੀ ਜਾਣਦੇ ਹੋ ਕਿ ਜਿਹੜਾ ਡਿਲੀਰੀ ਪੈਂਡਾ ਤੇ ਡੱਲ ਪੈਂਡਾ ਜੀ ਇਹ ਬਿਲਕੁਲ ਹੀ ਬਾਰਡਰ ਦੇ ਨਾਲ ਲੱਗਦਾ ਆ ਇਹ ਵਟਸਐਪ ਜਰੀਏ ਉਹਨਾਂ ਦੇ ਨਾਲ ਤਾਲਮੇਲ ਕਰਦੇ ਨੇ ਤੇ ਕੋਈ ਨਾ ਕੋਈ ਲੋਕੇਸ਼ਨ ਦੱਸ ਕੇ ਤੇ ਉੱਥੇ ਡਿਲੀਵਰੀ ਮੰਗਾ ਲੈਂਦੇ ਨੇ ਆਫਟਰ ਡਿਲੀਵਰੀ ਇਹ ਚੱਕ ਕੇ ਅੱਗੇ ਕਨਸਾਈਨਮੈਂਟ ਦੇਣ ਜਾ ਰਹੇ ਸੀ ਜਦੋਂ ਇਹਨਾਂ ਨੂੰ ਪੁਲਿਸ ਨੇ ਅਰੈਸਟ ਕੀਤਾ ਇਸਰ ਵੀ ਡਰੋਨ ਜਰੀ ਆਈ ਕਿ ਜਾਂ ਤੂੰ ਕਹਿੰਦੇ ਕਿ ਉਹ ਤੋਂ ਛੁੱਟੇ ਜਾਂਦੇ ਨੇ ਕਿ ਇਸ ਤਰ੍ਹਾਂ ਦੇ ਹਥਿਆਰ ਨਹੀਂ ਇਹ ਜਿਹੜੀ ਡਰਿਵਰੀ ਸੀ ਡਰੋਨ ਜਰੀ ਆਈ ਹੈ ਜੀ ਛੁੱਟੀ ਨਹੀਂ ਗਈ ਇਹ ਡਰੋਨ ਜਰੀ ਆਈ ਰਿਕਵਰ ਹੋਈ ਦਾ ਤਰੰਤਰ ਤੋਂ ਅਮਰ ਸੰਗਵਾ ਅਤੇ ਕੋਰਪੀਤ ਗੋਲਾ ਸੱਤਿਆਗ੍ਰਹਿ ਨਿਊਜ਼ ਟੀਵੀ